ਵਿੱਚ ਨਨਕਾਣੇ ਦੇ ਵਾਲੀ ਹਿੰਦ ਦੇ, ਪੀਰਾਂ ਦੇ ਪੀਰ ਆਏ। ਵਿੱਚ ਨਨਕਾਣੇ ਦੇ ਵਾਲੀ ਹਿੰਦ ਦੇ, ਪੀਰਾਂ ਦੇ ਪੀਰ ਆਏ। ਧਰਤੀ ਨੂੰ ਭਾਗ ਲੱਗ ਗਏ ਜੀ, ਧਰਤੀ ਨੂੰ ਭਾਗ ਲੱਗ ਗਏ, ਜਿੱਥੇ ਜਾ ਕੇ ਉਹਨਾਂ ਚਰਨ ਟਿਕਾਏ। ਧਰਤੀ ਨੂੰ ਭਾਗ ਲੱਗ ਗਏ, ਜਿੱਥੇ ਜਾ ਕੇ ਉਹਨਾਂ ਚਰਨ ਟਿਕਾਏ। ਵਿੱਚ ਨਨਕਾਣੇ ਦੇ ਰਾਜੇ ਸੀ ਕਸਾਈ ਬਣ ਗਏ, ਚੁੱਕੀ ਅੱਤ ਜ਼ਾਲਮਾਂ ਨੇ ਭਾਰੀ। ਈਰਖਾ ਚ ਸੜੀ ਦੁਨੀਆ, ਆ ਕੇ ਨਾਮ ਦੇ ਛੱਟੇ ਨਾਲ ਠਾਰੀ। ਤੱਕ ਕੇ ਉਹਦਾ ਨੂਰੀ ਮੁਖੜਾ, ਨੈਣ ਹਰ ਇੱਕ ਦੇ ਨਸ਼ਿਆਏ। ਤੱਕ ਕੇ ਉਹਦਾ ਨੂਰੀ ਮੁਖੜਾ, ਨੈਣ ਹਰ ਇੱਕ ਦੇ ਨਸ਼ਿਆਏ। ਜੀ ਵਿੱਚ ਨਨਕਾਣੇ ਦੇ ਵਾਲੀ ਹਿੰਦ ਦੇ ਪੀਰ ਦੇ ਆਏ। ਵਿੱਚ ਨਨਕਾਣੇ ਦੇ ਵਾਲੀ ਹਿੰਦ ਦੇ ਪੀਰਾਂ ਦੇ ਪੀਰ ਆਏ। ਧਰਤੀ ਨੂੰ ਭਾਗ ਲੱਗ ਗਏ, ਜਿੱਥੇ ਜਾ ਕੇ ਉਹਨਾਂ ਚਰਨ ਟਿਕਾਏ। ਅੱਲਾ ਤੇ ਰਾਮ ਨਾਮ ਤੇ ਨਿਤ ਹੁੰਦੀਆਂ ਸੀ ਹਿੰਦ ਚ ਲੜਾਈਆਂ, ਸੱਚ ਨੂੰ ਕਿਨਾਰੇ ਰੱਖ ਕੇ ਮੁੱਲਾ ਪੰਡਤਾਂ ਨੇ ਅੱਤਾਂ ਸਹਿ ਸੀ ਚਾਈਆਂ। ਜੀ ਸੱਚ ਨੂੰ ਕਿਨਾਰੇ ਰੱਖ ਕੇ ਮੁੱਲਾ ਪੰਡਤਾਂ ਨੇ ਅੱਤਾਂ ਹੈ ਸੀ ਚਾਈਆਂ ਮਜ਼ਹਬਾਂ ਦੇ ਨਾਮ ਦੇ ਉੱਤੇ। ਦੋਹਾਂ ਆਗੂਆਂ ਨੇ ਲੋਕ ਸੀ ਲੜਾਏ ਵਿੱਚ ਨਨਕਾਣੇ ਦੇ। ਵਾਲੀ ਹਿੰਦ ਦੇ ਪੀਰਾਂ ਦੇ ਪੀਰ ਆਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਜਾ ਕੇ ਸਾਹਿਬਾਂ ਚਰਨ ਟਿਕਾਏ, ਧਰਤੀ ਨੂੰ ਭਾਗ ਲੱਗ ਗਏ। ਜੀ ਗਮਾਂ ਵਾਲੀ ਰਾਤ ਮੁੱਕ ਗਈ, ਹੋਇਆ ਜੱਗ ਉੱਤੇ ਸੋਨ ਸਵੇਰਾ। ਗਮਾਂ ਵਾਲੀ ਰਾਤ ਮੁੱਕ ਗਈ, ਹੋਇਆ ਜੱਗ ਉੱਤੇ ਸੋਨ ਸਵੇਰਾ। ਨਾਨਕ ਜੀ ਦਾ ਰੂਪ ਧਾਰ ਕੇ ਪਾਇਆ ਆਪ ਜਾਂ ਹਰੀ ਨੇ ਫੇਰਾ। ਪਾਇਆ ਆਪ ਜਾਂ ਹਰੀ ਜੀ ਨੇ ਫੇਰਾ। ਸਦੀਆਂ ਤੋਂ ਸੁੱਤੇ ਦੇਸ਼ ਦੇ ਗੁਰੂ ਨਾਨਕ ਸਾਹਿਬ ਜੀ ਨੇ ਭਾਗ ਜਗਾਏ। ਜੀ ਵਿੱਚ ਨਨਕਾਣੇ ਦੇ। ਵਾਲੀ ਹਿੰਦ ਦੇ ਪੀਰਾਂ ਦੇ ਪੀਰ ਆਏ, ਬਾਗਾਂ 'ਚ ਬਹਾਰਾਂ ਆ ਗਈਆਂ। ਵੰਡੀ ਬੁੱਕ ਬੁੱਕ ਫੁੱਲਾਂ ਖੁਸ਼ਬੋਈ, ਬਾਗਾਂ 'ਚ ਬਹਾਰਾਂ ਆ ਗਈਆਂ। ਵੰਡੀ ਬੁੱਕ ਬੁੱਕ ਫੁੱਲਾਂ ਖੁਸ਼ਬੋਈ, ਕੋਇਲਾਂ ਨੇ ਗਾਏ ਨਗਮੇ। ਖੁਸ਼ ਦਿਸਦਾ ਪਰਿੰਦਾ ਹਰ ਕੋਈ, ਕੋਇਲਾਂ ਨੇ ਗਾਏ ਨਗਮੇ। ਖੁਸ਼ ਦਿਸਦਾ ਪਰਿੰਦਾ ਹਰ ਕੋਈ, ਪਪੀਹੇ ਦੀ ਪਿਆਸ ਬੁਝ ਗਈ, ਪਪੀਹੇ ਦੀ ਪਿਆਸ ਬੁਝ ਗਈ। ਹੋਂਠ ਅਜਲਾਂ ਤੋਂ ਜਿਹਦੇ ਸੀ ਤਿਹਾਏ, ਜੀ ਵਿੱਚ ਨਨਕਾਣੇ ਦੇ।
ਵਾਲੀ ਹਿੰਦ ਦੇ ਪੀਰਾਂ ਦੇ ਪੀਰ ਆਏ, ਧਰਤੀ ਨੂੰ ਭਾਗ ਲੱਗ ਗਏ, ਜਿੱਥੇ ਜਾ ਕੇ ਉਹਨਾਂ ਚਰਨ ਟਿਕਾਏ, ਚਿਹਰਿਆਂ ਤੇ ਆਈਆਂ ਰੌਣਕਾਂ।